Mike Report ਦੇਖ ਰਹੇ ਸਾਰੇ ਸਰੋਤਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਅਸੀਂ ਗੱਲ ਕਰਾਂਗੇ nepal ਬਾਰੇ ਕਿ ਕਿਸ ਤਰ੍ਹਾਂ nepal ਦੀ ਜਿਹੜੀ ਸਰਕਾਰ ਦੇ ਖਿਲਾਫ ਉੱਥੋਂ ਦੇ ਹੀ ਲੋਕਾਂ ਵੱਲੋਂ, nepal ਦੇ ਲੋਕਾਂ ਵੱਲੋਂ ਲਗਾਤਾਰ ਨੇ ਜਿਹੜੇ ਵਿਰੋਧ ਪ੍ਰਦਰਸ਼ਨ ਕੀਤੇ ਜਾ ਰਹੇ ਨੇ। ਅਜਿਹਾ ਕੀ ਕਾਰਨ ਬਣਿਆ ਜਿਹੜੇ ਉੱਥੋਂ ਦੇ ਲੋਕ ਭੜਕ ਗਏ ਤੇ ਉਹਨਾਂ ਨੇ ਜਿਹੜਾ ਵਿਰੋਧ ਪ੍ਰਦਰਸ਼ਨ ਆਪਣੀ ਹੀ ਸਰਕਾਰ ਦੇ ਖਿਲਾਫ ਕਰਨਾ ਸ਼ੁਰੂ ਕਰ ਦਿੱਤਾ ਤੇ ਉੱਥੋਂ ਦੀਆਂ ਸੜਕਾਂ ਤੇ ਇਹ ਨਾਅਰੇ ਤੇਜ਼ੀ ਨਾਲ ਲੱਗੇ ਕਿ ਕੇਪੀ ਚੋਰ ਗੱਦੀ ਛੋੜ। ਆਖਰ ਕੇਪੀ ਕੌਣ ਨੇ? ਇਹ ਨਾਅਰੇ nepal ਦੇ ਲੋਕਾਂ ਦੇ ਵੱਲੋਂ ਕਿਉਂ ਸੜਕਾਂ ਤੇ ਲਾਏ ਗਏ? ਕੇਪੀ ਓਲੀ ਸ਼ਰਮਾ ਦੇਸ਼ ਦੇ ਪ੍ਰਧਾਨ ਮੰਤਰੀ ਨੇ ਤੇ ਉਹਨਾਂ ਦੇ ਖਿਲਾਫ ਦੇਸ਼ ਦੇ ਲੋਕਾਂ ਨੇ ਸੜਕ ਸੜਕਾਂ ਤੇ ਇਹ ਨਾਅਰੇ ਲਗਾਏ, ਕੇਪੀ ਚੋਰ ਗੱਦੀ ਛੋੜ। ਅਜਿਹਾ ਕੀ ਫੈਸਲਾ ਕੇਪੀ ਓਲੀ ਸ਼ਰਮਾ ਨੇ ਕੀਤਾ ਕਿ ਲੋਕਾਂ ਨੂੰ ਮਜਬੂਰ ਹੋ ਕੇ ਇੱਕ ਵੱਡੇ ਪੱਧਰ ਤੇ ਦੇਸ਼ ਦੇ ਵੱਖ-ਵੱਖ ਥਾਵਾਂ ਤੇ ਜਿਹੜੇ ਵਿਰੋਧ ਪ੍ਰਦਰਸ਼ਨ ਨੇ ਉਹ ਕਰਨੇ ਪਏ? ਇਹ ਗੱਲ ਉਦੋਂ ਸ਼ੁਰੂ ਹੁੰਦੀ ਹੈ ਜਦੋਂ ਸਰਕਾਰ ਦੀ ਕੈਬਨਿਟ ਵੱਲੋਂ ਫੈਸਲਾ ਲਿੱਤਾ ਜਾਂਦਾ ਹੈ ਵੀ ਜਿਹੜਾ ਦੇਸ਼ ਦੇ ਵਿੱਚ ਜਿਹੜੀਆਂ ਸੋਸ਼ਲ ਸਾਈਟਾਂ ਨੇ, ਫੇਸਬੁੱਕ, ਟਵਿੱਟਰ, WhatsApp, Instagram ਜਾਂ ਹੋਰ ਵੱਡੀਆਂ ਜਿਹੜੀਆਂ ਵੀ ਸੋਸ਼ਲ ਸਾਈਟਸ ਹੁੰਦੀਆਂ ਨੇ, ਉਹਨਾਂ ਨੂੰ ਦੇਸ਼ ਦੇ ਵਿੱਚ ਬੈਨ ਕੀਤਾ ਜਾਵੇਗਾ ਤੇ ਸੀਮਿਤ ਹੀ ਲੋਕ ਇਹਨਾਂ ਸਾਈਟਾਂ ਦਾ ਜਿਹੜਾ ਉਹ ਪ੍ਰਯੋਗ ਕਰ ਕਰਨਗੇ। ਜਿਹੜੇ ਲੋਕਾਂ ਦਾ ਅਕਾਊਂਟ ਰਜਿਸਟਰ ਹੋਵੇਗਾ ਉਹੀ ਲੋਕ ਇਹਨਾਂ ਸਾਈਟਾਂ ਦਾ ਜਿਹੜਾ ਪ੍ਰਯੋਗ ਕਰਨਗੇ ਤੇ ਕੁਛ ਕੁ ਸਾਈਟਾਂ ਨੂੰ, ਜਿਵੇਂ ਟਿਕਟੋਕ ਹੈ ਜਾਂ ਦੋ ਤਿੰਨ ਹੋਰ ਸਾਈਟਾਂ ਨੇ, ਉਹਨਾਂ ਨੂੰ ਚੱਲਣ ਦੀ ਅਨੁਮਤੀ, ਚਲਾਉਣ ਦੀ ਅਨੁਮਤੀ ਦੇ ਦਿੱਤੀ ਗਈ। ਜਦੋਂ ਇਹ ਗੱਲ ਦੇਸ਼ ਦੇ ਨੌਜਵਾਨਾਂ ਨੂੰ ਪਤਾ ਲੱਗਦੀ ਹੈ ਤਾਂ ਉਹ ਭੜਕ ਜਾਂਦੇ ਨੇ। ਉਹਨਾਂ ਨੂੰ ਲੱਗਦਾ ਹੈ ਕਿ ਉਹਨਾਂ ਦੀ ਜਿਹੜੀ ਨਿੱਜੀ ਆਜ਼ਾਦੀ ਆ ਉਸ 'ਤੇ ਸਿੱਧਾ ਸਾਧਾ ਦੇਸ਼ ਦੀ ਸਰਕਾਰ ਵੱਲੋਂ ਹਮਲਾ ਕੀਤਾ ਜਾ ਰਿਹਾ ਹੈ ਤੇ ਉਹਨਾਂ ਦੇ ਨਿੱਜਤਾ ਦੇ ਖਿਲਾਫ ਜਿਹੜੀ ਹੈ ਸਰਕਾਰ ਉਹ ਹੋ ਗਈ ਹੈ। ਤਾਂ ਲੋਕ ਹੌਲੀ ਹੌਲੀ ਇਸ ਇਸ ਚਾਰ ਚਾਰ ਤਰੀਕ ਨੂੰ ਇਹ ਫੈਸਲਾ ਹੁੰਦਾ ਸੋਸ਼ਲ ਸਾਈਟਾਂ ਬੰਦ ਕਰਨ ਦਾ ਤੇ ਹੌਲੀ ਹੌਲੀ ਦੇਸ਼ ਦੇ ਜਿਹੜੇ ਨੌਜਵਾਨ ਨੇ ਉਹ ਇਕੱਠੇ ਹੋਣ ਲੱਗਦੇ ਨੇ ਤੇ ਅੱਠ ਤਰੀਕ ਨੂੰ ਉਹ ਕਾਠਮਾਂਡੂ nepal ਦੀ ਰਾਜਧਾਨੀ ਦੇ ਵਿੱਚ ਸਰਕਾਰ ਨੂੰ ਦੱਸ ਕੇ ਤੇ ਸਰਕਾਰ ਦੀ ਅਨੁਮਤੀ ਲੈ ਕੇ ਦੋ ਘੰਟਿਆਂ ਲਈ ਇੱਕ ਪ੍ਰਦਰਸ਼ਨ ਕਰਦੇ ਆ, ਜਿਸ ਪ੍ਰਦਰਸ਼ਨ ਨੂੰ ਜੈਨ ਜ਼ੀ ਪ੍ਰਦਰਸ਼ਨ ਵੀ ਕੀਤਾ ਕਿਹਾ ਜਾਂਦਾ। ਆਖਰ ਇਹ ਜੈਨ ਜ਼ੀ ਕੌਣ ਨੇ ਜਿਨ੍ਹਾਂ ਨੇ nepal ਦੀ ਸਰਕਾਰ ਨੂੰ ਉਖਾੜ ਦਿੱਤਾ ਤੇ nepal ਦੇ ਪ੍ਰਧਾਨ ਮੰਤਰੀ ਹੈ ਜਿਹੜੇ ਉਹਨਾਂ ਨੂੰ ਦੇਸ਼ ਛੱਡ ਕੇ ਬਾਹਰ ਜਾਣ ਲਈ ਮਜਬੂਰ ਕਰ ਦਿੱਤਾ? ਜੈਨ ਜ਼ੀ ਉਹਨਾਂ ਨੂੰ ਕਿਹਾ ਜਾਂਦਾ ਹੈ ਜਿਨ੍ਹਾਂ ਦਾ ਜਨਮ ਉੱਨੀ ਸੌ ਸਤਾਨਵੇਂ ਤੋਂ ਲੈ ਕੇ ਦੋ ਹਜ਼ਾਰ ਬਾਰਾਂ ਦੇ ਵਿਚਕਾਰ ਹੋਇਆ ਤੇ ਜਿਨ੍ਹਾਂ ਦੀ ਉਮਰ ਚੌਦਾਂ ਸਾਲ ਤੋਂ ਲੈ ਕੇ ਛੱਬੀ ਸਾਲ ਹੁੰਦੀ ਹੈ, ਉਹਨਾਂ ਨੂੰ ਜੈਨ ਜ਼ੀ ਕਿਹਾ ਜਾਂਦਾ ਹੈ। ਜਦੋਂ ਉਹਨਾਂ ਨੇ ਦੇਖਿਆ ਕਿ ਉਹਨਾਂ ਦੀ ਨਿੱਜਤਾ ਤੇ ਸਿੱਧਾ ਹਮਲਾ ਹੋ ਰਿਹਾ ਤੇ ਉੱਥੋਂ ਦੀ ਸਰਕਾਰ ਹੈ ਜਿਹੜੀ ਸੋਸ਼ਲ ਮੀਡੀਆ ਤੇ ਲਗਾਤਾਰ ਜਿਹੜੀਆਂ ਪਾਬੰਦੀਆਂ ਉਹ ਲਗਾ ਰਹੀ ਹੈ, ਤਾਂ ਉਹ ਸਰਕਾਰਾਂ ਖਿਲਾਫ ਉੱਠ ਖੜ੍ਹੇ ਹੋਏ ਤੇ ਉਹ ਆ ਕੇ nepal ਦੀ ਰਾਜਧਾਨੀ ਕਾਠਮਾਂਡੂ ਦੇ ਵਿੱਚ ਪ੍ਰਦਰਸ਼ਨ ਕਰਨ ਲਈ। ਹਾਲਾਂਕਿ ਸਰਕਾਰਾਂ ਦੇਸ਼ ਦੇ ਨੌ ਹੁਣ ਦੀ ਪੀੜ੍ਹੀ ਨੂੰ ਜਿਹੜੀ ਜਿਨ੍ਹਾਂ ਨੂੰ ਜੈਨ ਜ਼ੀ ਕਿਹਾ ਜਾਂਦਾ ਉਹ ਸਮਝਦੀਆਂ ਨੇ ਕਿ ਇਹ ਬਸ ਸੋਸ਼ਲ ਸਾਈਟਾਂ 'ਤੇ ਜਾਂ ਗੇਮਾਂ ਖੇਡਣ ਵਾਸਤੇ ਜਾਂ ਰੀਲਾਂ ਬਣਾਉਣ ਵਾਸਤੇ ਜਾਂ ਕੁਛ ਹੋਰ, ਇਹਨਾਂ ਨੂੰ ਆਪਣੀ ਨਿੱਜਤਾ ਜਾਂ ਕਿਸੇ ਹੋਰ ਜਾਂ ਆਪਣੇ ਜਿਹੜੇ ਅਧਿਕਾਰ ਨੇ ਉਹਨਾਂ ਬਾਰੇ ਇਹ ਲੋਕ ਇੰਨੇ ਜਾਗਰੂਕ ਨਹੀਂ। ਪਰ nepal ਦੇ ਵਿੱਚ ਜਦੋਂ ਜੈਨਜ਼ੀ ਲੋਕਾਂ ਨੂੰ ਜਾਂ ਨੌਜਵਾਨਾਂ ਨੂੰ ਲੱਗਿਆ ਕਿ ਉਹਨਾਂ ਦੀ ਜਿਹੜੀ ਨਿੱਜਤਾ 'ਤੇ ਸਰਕਾਰ ਵੱਲੋਂ ਹਮਲਾ ਕੀਤਾ ਜਾ ਰਿਹਾ, ਤਾਂ ਉਹ ਸਾਰੇ ਇਕੱਠੇ ਹੁੰਦੇ ਨੇ ਅਤੇ ਸਰਕਾਰ ਵਿਰੁੱਧ ਵਿਰੋਧ ਪ੍ਰਦਰਸ਼ਨ ਕਰ ਦਿੰਦੇ ਕਰ ਕਰਦੇ ਆ। ਜਦੋਂ ਦੋ ਘੰਟਿਆਂ ਲਈ ਇਹ ਪ੍ਰਦਰਸ਼ਨ ਕੀਤਾ ਜਾਣਾ ਹੁੰਦਾ ਤਾਂ ਇੰਨੀ ਭੀੜ ਅਤੇ ਇੰਨੇ ਲੋਕ ਇਕੱਠੇ ਹੋ ਜਾਂਦੇ ਆ ਕਿ ਇਸ ਨਾਲ ਜਿਹੜਾ ਜੈਨਜ਼ੀਆਂ ਦਾ ਇਹ ਪ੍ਰਦਰਸ਼ਨ ਹੈ ਉਹ ਹਿੰਸਕ ਹੋ ਜਾਂਦਾ। ਅਤੇ ਇਸ ਤੋਂ ਬਾਅਦ ਅੱਠ ਤਰੀਕ ਨੂੰ, ਅੱਠ ਸਤੰਬਰ ਨੂੰ ਜਦੋਂ ਇਹ ਪ੍ਰਦਰਸ਼ਨ ਹਿੰਸਕ ਹੁੰਦਾ ਤਾਂ ਪੁਲਿਸ ਵੱਲੋਂ ਉੱਨੀ ਨੌਜਵਾਨਾਂ ਨੂੰ, ਉੱਨੀ ਨੌਜਵਾਨਾਂ ਦੇਸ਼ ਦੇ ਵਿਦਿਆਰਥੀਆਂ ਨੂੰ ਜਿਹੜੀ ਆ ਗੋਲੀ ਮਾਰ ਕੇ ਉਹਨਾਂ ਦਾ ਕਤਲ ਕਰ ਦਿੱਤਾ ਜਾਂਦਾ। ਉਸ ਤੋਂ ਗੁੱਸੇ ਵਿੱਚ ਆ ਕੇ ਭੀੜ ਭੀੜ nepal ਦੀ ਰਾਜਧਾਨੀ ਕਾਠਮਾਂਡਾਂ ਦੇ ਕਾਠਮਾਂਡੂ ਦੇ ਅਲੱਗ-ਅਲੱਗ ਹਿੱਸਿਆਂ ਦੇ ਵਿੱਚ ਫੈਲ ਜਾਂਦੀ ਹੈ ਅਤੇ ਉੱਥੇ ਜਿਹੜੇ ਸਰਕਾਰੀ ਮੁਲਾ ਮੁਲਾਜ਼ ਸਰਕਾਰੀ ਜਿਹੜੇ ਲੀਡਰ ਆ ਜਾਂ ਨੇਤਾ ਨੇ ਜਾਂ ਮੰਤਰੀ ਨੇ, ਉਹਨਾਂ ਦੇ ਘਰ ਵਿੱਚ ਵੜ ਜਾਂਦੇ ਆ ਅਤੇ ਉਹਨਾਂ ਦੇ ਕਈ ਘਰਾਂ ਨੂੰ ਅੱਗ ਵਿੱਚ ਭੇਂਟ ਵੀ ਕਰ ਦਿੰਦੇ, ਅੱਗ ਦੀ ਭੇਟਾ ਵੀ ਚਾੜ੍ਹ ਦਿੰਦੇ ਆ ਅਤੇ ਵੱਖ-ਵੱਖ ਵੱਡੇ ਮੰਤਰੀਆਂ ਦੇ ਜਿਹੜੇ ਘਰਾਂ ਨੂੰ ਉਹ ਹਮਲਾ ਕੀਤਾ ਜਾਂਦਾ। ਜਿਹੜੇ ਸਾਬਕਾ ਪ੍ਰਧਾਨ ਮੰਤਰੀ ਉਹਨਾਂ ਦੇ ਘਰਾਂ ਤੱਕ ਵੀ ਹਮਲਾ ਕੀਤਾ ਜਾਂਦਾ ਅਤੇ ਪੁਲਿਸ ਇਸ ਸਭ ਨੂੰ ਇਕੱਲਾ ਦੇਖਦੀ ਰਹਿੰਦੀ ਹੈ, ਉਹਨਾਂ ਵੱਲੋਂ ਕੋਈ ਵੀ ਐਕਸ਼ਨ ਨਹੀਂ ਕੀਤਾ ਜਾਂਦਾ, ਕਿਉਂਕਿ ਜਿਹੜੀ ਨੌਜਵਾਨਾਂ ਦੀ ਭੀੜ ਹੈ ਉਹ ਬਹੁਤ ਜ਼ਿਆਦਾ ਹੋ ਜਾਂਦੀ ਹੈ ਅਤੇ ਉਹ ਬਹੁਤ ਜ਼ਿਆਦਾ ਹਿੰਸਕ ਹੋ ਜਾਂਦੀ ਹੈ। ਜਦੋਂ ਉਹ ਦੇਖਦੇ ਨੇ ਕਿ ਉੱਨੀ ਨੌਜਵਾਨਾਂ 'ਤੇ ਸਿੱਧੀ ਜਿਹੜੀ ਸਰ ਪੁਲਿਸ ਵੱਲੋਂ, ਸਰਕਾਰੀ ਪੁਲਿਸ ਵੱਲੋਂ ਉਹ ਗੋਲੀ ਚਲਾ ਦਿੱਤੀ ਜਾਂਦੀ ਹੈ। ਹਾਲਾਂਕਿ ਕੁਝ ਲੋਕ ਇਸ ਨੂੰ ਇਕੱਲਾ ਸੋਸ਼ਲ ਮੀਡੀਆ ਦੇ ਖਿਲਾਫ ਹੀ ਪ੍ਰਦਰਸ਼ਨ ਦੱਸ ਰਹੇ ਨੇ, ਪਰ ਇਸ ਦੇ ਪਿੱਛੇ ਹੋਰ ਵੀ ਬਹੁਤ ਜ਼ਿਆਦਾ ਕਾਰ ਬਹੁਤ ਸਾਰੇ ਕਾਰਨ ਨੇ ਜਿਹੜਾ ਨੂੰ ਜਿਹੜਿਆਂ ਨੂੰ ਵਾਚਣਾ ਪਵੇਗਾ ਅਤੇ ਜਿਹੜਿਆਂ 'ਤੇ ਚਰਚਾ ਕਰਨੀ ਪਵੇਗੀ। ਇਹ ਬਹੁਤ ਪੁਰਾ ਬਹੁਤ ਸਮੇਂ ਦੇ ਜਿਹੜਾ ਸੋਸ਼ਲ ਮੀਡੀਆ 'ਤੇ ਇੱਕ ਟਰੈਂਡ ਚੱਲਦਾ ਆ ਰਿਹਾ ਸੀ nepal ਦੇ ਵਿੱਚ ਕਿ ਉੱਥੋਂ ਦੇ ਜਿਹੜੇ ਨੌਜਵਾਨ ਸੀ ਉਹ ਜਿਹੜੇ ਲੀਡਰ ਆ ਉਹਨਾਂ ਦੇ ਪੁੱਤਰਾਂ ਖਿਲਾਫ ਸੋਸ਼ਲ ਮੀਡੀਆ 'ਤੇ ਇੱਕ ਟਰੈਂਡ ਚਲਾ ਰਹੇ ਸੀ ਕਿ ਕਿਸ ਤਰ੍ਹਾਂ ਉਹਨਾਂ ਦੇ ਜਿਹੜੇ ਲੀਡਰਾਂ ਦੇ ਜਿਹੜੇ ਜਵਾਕ ਆ ਜਾਂ ਪੁੱਤਰ ਆ ਉਹ ਕਿਸ ਤਰ੍ਹਾਂ ਵਿਹਲੇ ਰਹਿ ਕੇ ਜਿਹੜਾ ਦੇਸ਼ ਦੀ ਸੰਪਤੀ 'ਤੇ ਆਪਣਾ ਹੱਕ ਜਤਾ ਰਹੇ ਆ, ਕਿਸ ਤਰ੍ਹਾਂ ਦੇਸ਼ ਦਾ ਜਿਹੜਾ ਆਮ ਨੌਜਵਾਨ ਹੈ ਉਹ ਸਵੇਰ ਤੋਂ ਨੌ ਤੋਂ ਲੈ ਕੇ ਪੰਜ ਵਜੇ ਤੱਕ ਕੰਮ ਕਰਦਾ ਅਤੇ ਉਹਦੀ ਜਿਹੜੀ ਜੀਵਨ ਦੀ ਸ਼ੈਲੀ ਆ ਉਹ ਨਹੀਂ ਸੁਧਰਦੀ ਅਤੇ ਉਹ ਗਰੀਬੀ ਦਿਨੋਂ ਦਿਨ ਜਿਹੜੀ ਉਹਦੇ ਗਰੀਬੀ ਅਤੇ ਗੁਰਬਤਾ ਵਿੱਚ ਆਪਣਾ ਜੀਵਨ ਜਿਉਂ ਰਿਹਾ। ਅਤੇ ਇੱਕ ਪਾਸੇ ਦੇਸ਼ ਦੇ ਲੀਡਰਾਂ ਦੇ ਪੁੱਤਰ ਆ ਜਿਹੜੇ ਕੋਈ ਵੀ ਕੰਮ ਨਹੀਂ ਕਰਦੇ, ਸਾਰਾ ਦਿਨ ਵਿਹਲੇ ਰਹਿੰਦੇ ਆ, ਤਾਂ ਵੀ ਜਿਹੜੇ ਦੇਸ਼ ਦੇ ਉੱਪਰਲੇ ਸੰਸਾਧਨ ਨੇ ਉਹਨਾਂ 'ਤੇ ਹੱਕ ਜਿਹੜੇ ਲੀਡਰਾਂ ਦੇ ਜਵਾਕਾਂ ਦਾ ਹੈ। ਕਈ ਲੀਡਰਾਂ ਦੇ ਪੁੱਤਰਾਂ ਦੇ ਉੱਥੇ ਸਕੂਲ ਆ, ਕਈਆਂ ਦੇ ਹਸਪਤਾਲ ਆ, ਕਈਆਂ ਦੇ ਕੁਦਰਤੀ ਸਾਧਨਾਂ ਦੇ ਉੱਤੇ ਜਿਹੜਾ ਉਹਨਾਂ ਦਾ ਉਹ ਕਾਬਜ਼ ਆ, ਜਾਂ ਵੱਖ-ਵੱਖ ਕਈਆਂ ਦੇ ਹੋਟਲ ਆ, ਕਈ ਬਹੁਤ ਸੱਤਾ 'ਤੇ ਇੰਨੇ ਕਾਬਜ਼ ਆ ਕਿ ਬਹੁਤ ਸਮਾਂ ਹੋ ਗਿਆ ਉਹਨਾਂ ਦੇ ਪੁੱਤਰਾਂ ਨੂੰ ਜਾਂ ਉਹਨਾਂ ਦੇ ਘਰਦਿਆਂ ਨੂੰ ਵੀ ਉਹੀ ਸੱਤਾ 'ਤੇ ਜਿਹੜੇ ਕਾਬਜ ਚੱਲਦੇ ਰਹੇ ਨੇ, ਤਾਂ ਕਰਕੇ ਲੋਕਾਂ ਦਾ ਇਹ ਗੁੱਸਾ ਸੀ ਜਿਹੜਾ ਉਹ ਉਜਾਗਰ ਹੁੰਦਾ ਅਤੇ ਦੇਸ਼ ਦੇ ਖਿਲਾਫ ਉਹ ਇੱਕ ਤਰ੍ਹਾਂ ਭੜਕ ਜਾਂਦੇ ਆ। ਇਹ ਜਿਹੜਾ ਮੁੱਦਾ ਸੀ ਬ ਦੇਸ਼ ਦੇ ਨੌਜਵਾਨਾਂ ਤੋਂ ਨੌਜਵਾਨਾਂ ਦਾ ਲਗਾਤਾਰ ਦੇਸ਼ ਦੇ ਮੰਤਰੀਆਂ ਦੇ ਪੁੱਤਰਾਂ ਖਿਲਾਫ ਸੋਸ਼ਲ ਮੀਡੀਆ 'ਤੇ ਜਿਹੜਾ ਟਰੈਂਡ ਕਰ ਰਿਹਾ ਸੀ। ਇਸ ਨੂੰ ਦੇਖਦੇ ਹੋਏ ਜਦੋਂ ਦੇਸ਼ ਦੇ ਵੱਡੇ ਵੱਡੇ ਮੰਤਰੀ ਜਿਹੜੇ ਭ੍ਰਿਸ਼ਟ ਸੀ, ਉਹਨਾਂ ਨੇ ਦੇਖਿਆ ਕਿ ਦੇਸ਼ ਦੇ ਲੋਕ ਲਗਾਤਾਰ ਜਿਹੜਾ ਸੋਸ਼ਲ ਮੀਡੀਆ ਦਾ ਪ੍ਰਯੋਗ ਕਰਕੇ ਉਹ ਦੇਸ਼ ਦੇ ਲੋਕਾਂ ਨੂੰ ਸਰਕਾਰ ਖਿਲਾਫ ਬਗਾਵਤ ਕਰਾ ਰਹੇ ਨੇ, ਤਾਂ ਉਹਨਾਂ ਨੇ ਦੇਸ਼ ਦੇ ਜਿਹੜੇ ਸੋਸ਼ਲ ਮੀਡੀਆ ਹੈਂਡਲ ਸੀਗੇ ਵੱਡੇ, ਉਹਨਾਂ ਨੂੰ ਬੰਦ ਕਰਨ ਦਾ ਐਲਾਨ ਕਰ ਦਿੱਤਾ। ਤਾਂ ਲੋਕਾਂ ਨੇ ਦੇਖਿਆ ਕਿ ਜਿੱਥੇ ਉਹ ਆਪਣੀ ਅਤੇ ਆਪਣੇ ਲੋਕਾਂ ਦੀ ਜਿਹੜੇ ਗਰੀਬੀ ਗਰੀਬ ਗਰੀਬ ਅਤੇ ਗੁਰਬਤ ਦੇ ਵਿੱਚ ਜਿਉਂ ਰਹੇ, ਉਹਨਾਂ ਦੀ ਆਵਾਜ਼ ਚੁੱਕਦੇ ਸੀ, ਤਾਂ ਦੇਸ਼ ਦੀ ਸਰਕਾਰ ਹੈ ਜਿਹੜੀ ਉਹਨਾਂ ਸੋਸ਼ਲ ਸਾਈਟਾਂ ਨੂੰ ਵੀ ਬੰਦ ਕਰ ਰਹੀ ਹੈ ਅਤੇ ਉਹ ਦੇਸ਼ ਦੇ ਲੋਕਾਂ ਨੇ ਆਪਣੀ ਨਿੱਜਤਾ ਦੀ ਆਜ਼ਾਦੀ ਦੇ ਖਿਲਾਫ ਸਮਝਿਆ ਅਤੇ ਦੇਸ਼ ਦੇ ਵੱਖ-ਵੱਖ ਜਗ੍ਹਾਵਾਂ ਤੋਂ ਪ੍ਰਦਰਸ਼ਨ ਹੋਣੇ ਸ਼ੁਰੂ ਹੋਏ ਅਤੇ ਕਾਠਮਾਂਡੂ ਦੇ ਵਿੱਚ ਇੱਕ ਵੱਡਾ ਪ੍ਰਦਰਸ਼ਨ ਹੋਇਆ ਅਤੇ ਉਸ ਤੋਂ ਬਾਅਦ ਸਾਬਕਾ ਉਸ ਤੋਂ ਬਾਅਦ ਉਪ ਉਪ ਪ੍ਰਧਾਨ ਮੰਤਰੀ ਨੂੰ ਲੋਕਾਂ ਨੇ ਸੜਕ 'ਤੇ ਲਿਆ ਕੇ ਕੁੱਟਿਆ, ਜਿਸ ਤੋਂ ਬਾਅਦ ਉਹਨਾਂ ਦੀ ਤੁਸੀਂ ਨੇ ਬਹੁਤ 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 ਸਾਰੇ ਸੋਸ਼ਲ ਸਾਈਟਾਂ ਦੇ ਵੀਡੀਓ ਵੀ ਤੁਸੀਂ ਦੇਖੀ ਹੋਣੀ ਕਿ ਕਿਸ ਤਰ੍ਹਾਂ ਲੋਕ ਉਹਨਾਂ ਨੂੰ ਲੱਤਾਂ 'ਤੇ ਥੱਪੜਾਂ ਦੇ ਨਾਲ ਸੜਕ 'ਤੇ ਭਜਾ ਭਜਾ ਕੇ ਕੁੱਟ ਰਹੇ ਨੇ। ਗੋਲੀ ਚੱਲਣ ਪੁਲਿਸ ਦੀ ਜਦੋਂ ਗੋਲੀ ਨਾਲ ਉੱਨੀ ਨੌਜਵਾਨ ਜਿਹੜੇ ਮੌਤ ਜਿਨ੍ਹਾਂ ਦੀ ਮੌਤ ਹੋ ਜਾਂਦੀ, ਉਸ ਤੋਂ ਬਾਅਦ ਦੇਸ਼ ਦੇ ਜਿਹੜੇ ਗ੍ਰਹਿ ਮੰਤਰੀ ਵੀ ਨੇ ਉਹ ਵੀ ਅਸਤੀਫਾ ਦੇ ਦਿੰਦੇ ਨੇ ਅਤੇ ਜਿਹੜੀ ਗਠਬੰਧਨ ਦੀ ਸਰਕਾਰ ਹੈ ਉਹਨਾਂ ਦੇ ਵੀਹ ਮੰਤਰੀ ਹੈ ਜਿਹੜੇ ਉਹ ਵੀ ਅਸਤੀਫਾ ਦੇ ਦਿੰਦੇ ਨੇ। ਜਦੋਂ ਜੈਨਜ਼ੀਆਂ ਦੀ ਭੀੜ 'ਤੇ ਲੋਕਾਂ ਨੂੰ ਪਤਾ ਲੱਗਦਾ ਵੀ ਜਿਹੜੇ nepal ਦੇ ਵੱਡੇ ਲੀਡਰ ਆ ਉਹ ਹਵਾਈ ਜਹਾਜ਼ਾਂ ਰਾਹੀਂ ਦੇਸ਼ ਦੀਆਂ ਸੁਰੱਖਿਅਤ ਥਾਵਾਂ ਜਾਂ ਦੇਸ਼ ਤੋਂ ਬਾਹਰ ਜਾ ਰਹੇ ਨੇ, ਤਾਂ ਲੋਕ ਨੇ ਜਿਹੜੇ ਰਾਸ਼ਟਰੀ ਹਵਾਈ ਅੱਡੇ 'ਤੇ nepal ਦੇ 'ਤੇ ਇਕੱਠੇ ਹੋਣੇ ਸ਼ੁਰੂ ਹੋ ਗਏ ਅਤੇ ਅਤੇ ਉਸ ਤੋਂ ਬਾਅਦ ਹੈ ਜਿਹੜਾ ਰਾਸ਼ਟਰੀ ਹਵਾਈ ਅੱਡਾ ਬੰਦ ਕਰਨਾ ਪਿਆ ਸਰਕਾਰ ਨੂੰ, ਉਹ ਬੰਦ ਕਰਨਾ ਪਿਆ ਅਤੇ ਜਿਹੜੀ ਫੌਜ ਜਿਹੜੀ ਫੌਜ ਹੈ nepal ਦੀ ਉਹ ਵੀ ਵੱਡੇ ਵੱਡੇ ਮੰਤਰੀਆਂ ਨੂੰ ਸੁਰੱਖਿਅਤ ਜਿਹੜੇ ਥਾਵਾਂ ਨੇ ਉਹਨਾਂ 'ਤੇ ਪਹੁੰਚਾਉਂਦੀ ਨਜ਼ਰ ਆਈ। ਦਿਨ ਭਰ ਇਹ ਵਿਜ਼ੂਅਲ ਹੈ ਜਿਹੜੇ ਆਉਂਦੇ ਰਹੇ ਕਿ ਕਿਸ ਤਰ੍ਹਾਂ ਵੱਡੇ ਵੱਡੇ ਜਿਹੜੇ ਮੰਤਰੀ ਆ ਜਾਂ ਪ੍ਰਧਾਨ ਮੰਤਰੀ ਜਿਵੇਂ ਕੇ ਪੀ ਸ਼ਰਮਾ ਓਲੀ ਹੈ, ਉਹ ਵੀ ਦੂਸਰੇ ਦੇਸ਼ 'ਚ ਜਾ ਕੇ ਸ਼ਰਨ ਲੈ ਚੁੱਕੇ ਨੇ ਅਤੇ ਉਹਨਾਂ ਨੂੰ ਵੀ ਜਿਹੜੀ ਫੌਜ ਹੈ ਦੇਸ਼ ਦੀ ਉਹਨਾਂ ਵੱਲੋਂ ਦੂਸਰੇ ਦੇਸ਼ ਦੇ ਵਿੱਚ ਸ਼ਰਨ ਦਵਾਈ ਗਈ ਹੈ। ਇਸ ਤਰ੍ਹਾਂ ਹਾਲਾਂਕਿ ਜਿਹੜੇ ਲੋਕ ਕਹਿ ਰਹੇ ਨੇ ਵੀ ਜਿਹੜੀ ਇਹ ਇਕੱਲਾ ਜਿਹੜਾ ਪ੍ਰਦਰਸ਼ਨ ਹੈ ਇਹ ਇਕੱਲੀ ਸੋਸ਼ਲ ਸਾਈਟਾਂ ਕਰਕੇ ਜਾਂ ਇਕੱਲੀ ਨੌਜਵਾਨ ਜਿਹੜੇ ਇੰਟਰਨੈਟ ਬੰਦ ਕਰਨ ਦੇ ਪਿੱਛੇ ਤਾਂ ਕਰਕੇ ਉਹਨਾਂ ਨੇ ਉੱਠ ਕੇ ਵਿਰੋਧ ਪ੍ਰਦਰਸ਼ਨ ਕੀਤੇ ਆ, ਇਹ ਨਹੀਂ, ਪਰ ਉੱਥੋਂ ਦੇ ਇਹ ਇੱਦਾਂ ਨਹੀਂ ਹੈਗਾ, ਇਹਦੇ ਪਿੱਛੇ ਦੇ ਕਾਰਨ ਹੋਰ ਨੇ। ਕਈ ਲੋਕ ਇਸ ਪ੍ਰਦਰਸ਼ਨ ਨੂੰ ਬੰਗਲਾਦੇਸ਼ ਦੇ ਪ੍ਰਦਰਸ਼ਨ ਦੇ ਨਾਲ ਜੋੜ ਕੇ ਦੇਖਦੇ ਨੇ ਕਿ ਕਿਸ ਤਰ੍ਹਾਂ ਜਿਵੇਂ ਉੱਥੇ ਇੱਕੋ ਲਗਤ ਇੱਕ ਭੀੜ ਦੁਆਰਾ ਹਮਲਾ ਕੀਤਾ ਜਾਂਦਾ ਅਤੇ ਦੇਸ਼ ਦੇ ਵੱਡੇ ਵੱਡੇ ਜਿਹੜੇ ਲੀਡਰ ਆ ਉਹਨਾਂ ਨੂੰ ਆਪਣੇ ਘਰ ਛੱਡ ਕੇ ਬਾਹਰ ਜਾਣਾ ਪੈਂਦਾ। ਜਿਵੇਂ ਸ਼ੇਖ ਹਸੀਨਾ ਬੰਗਲਾਦੇਸ਼ ਦੀ ਪ੍ਰਧਾਨ ਮੰਤਰੀ ਸੀ, ਉਹਨਾਂ ਨੂੰ ਵੀ ਆਪਣਾ ਜਿਹੜਾ ਦੇਸ਼ ਆ ਉਹ ਛੱਡਣਾ ਪਿਆ ਸੀ। ਕਈ ਲੋਕ ਖਦਸ਼ਾ ਇਹ ਜ਼ਾਹਰ ਕਰ ਰਹੇ ਆ ਵੀ ਬਾਹਰੀ ਤਾਕਤਾਂ ਜਾਂ nepal ਦੀ ਸੈਨਾ ਦੁਆਰਾ ਜਿਹੜਾ ਇਹ ਹੈ ਅੰਦੋਲਨ ਚਲਾਇਆ ਜਾ ਰਿਹਾ ਹੈ, ਪਰ ਇਹ ਦੇਸ਼ ਦੇ ਲੋਕਾਂ ਨੂੰ ਸਮਝਣਾ ਪਵੇਗਾ, ਇਹ ਲੋਕਾਂ ਨੂੰ ਸਮਝਣਾ ਪਵੇਗਾ ਕਿ ਬਾਹਰੀ ਤਾਕਤਾਂ ਵੀ ਉਦੋਂ ਹੀ ਕਿਸੇ ਦੇਸ਼ ਦਾ ਨੌਜਵਾਨਾਂ ਦਾ ਫਾਇਦਾ ਉਠਾ ਸਕਦੀਆਂ ਨੇ ਜਦੋਂ ਉਹਨਾਂ ਦੇ ਜਿਹੜੇ ਵੱਡੇ ਲੀਡਰ ਆ ਜਾਂ ਵੱਡੀਆਂ ਸਰਕਾਰਾਂ ਨੇ ਜਾਂ ਸਰਕਾਰਾਂ 'ਚ ਬੈਠੇ ਲੋਕ ਨੇ, ਉਹ ਭ੍ਰਿਸ਼ਟਾਚਾਰੀ ਹੋ ਜਾਣਗੇ ਅਤੇ ਉਹ ਦੇਸ਼ ਦੀ ਜਿਹੜੀ ਸੰਪਤੀ ਹੈ ਉਸ ਨੂੰ ਆਪਣੀ ਐਸ਼ੋ ਆਰਾਮ ਦੇ ਵਿੱਚ ਹੈ ਜਿਹੜਾ ਉਹ ਲਾਉਣ ਲੱਗ ਜਾਣਗੇ ਅਤੇ ਆਪਣੀ ਜਿਹੜੀ ਜ਼ਿੰਦਗੀ ਆ ਉਹ ਐਸ਼ੋ ਆਰਾਮ ਦੀ ਜਿਉਣਗੇ ਅਤੇ ਦੇਸ਼ ਦੇ ਨੌਜਵਾਨਾਂ ਦੀ ਜ਼ਿੰਦਗੀ ਦਿਨ ਬਰ ਦਿਨ ਜਿਹੜੀ ਬੱਤਰ ਹੁੰਦੀ ਜਾਊਗੀ ਅਤੇ ਉਹ ਗੁਰਬਤ ਭਰਿਆ ਜੀਵਨ ਬਤੀਤ ਕਰਨਗੇ। ਇਹ ਵੱਡੇ ਜਿਹੜੇ ਦੇਸ਼ ਦੀਆਂ ਦੁਨੀਆ ਭਰ ਦੀਆਂ ਸਰਕਾਰਾਂ ਨੂੰ ਦੇਖਣਾ ਪਵੇਗਾ ਕਿ ਸਰਕਾਰਾਂ ਲੋਕਾਂ ਦੁਆਰਾ ਹੀ ਚੁਣੀਆਂ ਜਾਂਦੀਆਂ ਨੇ, ਸਰਕਾਰਾਂ ਦੁਆਰਾ ਲੋਕ ਨਹੀਂ ਚੁਣੇ ਜਾਂਦੇ, ਲੋਕ ਹੀ ਸਰਕਾਰਾਂ ਬਣਾਉਂਦੀਆਂ ਨੇ ਅਤੇ ਇਹ ਜਾਂ ਜੇ ਲੋਕ ਹੀ ਚਾਹੁਣ ਤਾਂ ਪੰਜ ਮਿੰਟਾਂ ਦੇ ਵਿੱਚ ਸਰਕਾਰਾਂ ਨੂੰ ਢਹਿ ਢੇਰੀ ਕਰ ਸਕਦੇ ਨੇ। ਹਾਲਾਂਕਿ ਭਾਰਤ ਨੂੰ ਵੀ ਜਿਹੜਾ ਕੁਛ ਹੋਇਆ ਆਪਣੇ ਗੁਆਂਢੀ ਦੇਸ਼ nepal ਦੇ ਵਿੱਚ, ਉਸ ਤੋਂ ਬਹੁਤ ਕੁਝ ਸਿੱਖਣ ਦੀ ਲੋੜ ਹੈ ਕਿ ਕਿਸ ਤਰ੍ਹਾਂ ਜਿਹੜੇ ਸਰਕਾਰ ਦੇ ਚਾਰੇ ਪਾਵੇ ਹੁੰਦੇ ਆ ਜਿਹੜੇ ਕੁਰਸੀ ਦੇ, ਉਹ ਬਹੁਤ ਕਮਜ਼ੋਰ ਹੁੰਦੇ ਨੇ। ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਜੈਨਜ਼ੀ ਉੱਠਦੇ ਆ ਅਤੇ ਇੱਕ ਦਿਨ ਦੇ ਵਿੱਚ ਹੀ ਸਰਕਾਰ ਨੂੰ ਜਿਹੜਾ ਉਹ ਢਹਿ ਢੇਰੀ ਕਰ ਦਿੰਦੇ ਆ। ਜਿਹੜੀ ਅਸਲੀ ਸੱਤਾ ਹੁੰਦੀ ਆ ਉਹ ਦੇਸ਼ ਦੇ ਆਮ ਨਾਗਰਿਕਾਂ ਵਿੱਚ ਕੋਲ ਹੀ ਹੁੰਦੀ ਹੈ, ਕਿਉਂਕਿ ਜਿਹੜੇ ਦੇਸ਼ ਦੇ ਆਮ ਨਾਗਰਿਕ ਹੁੰਦੇ ਆ, ਜਿਹੜੇ ਮਿਹਨਤ ਕਰਕੇ ਦੇਸ਼ ਨੂੰ ਅੱਗੇ ਵਧਾਉਂਦੇ ਆ ਅਤੇ ਦੇਸ਼ ਨੂੰ ਤਰੱਕੀਆਂ ਦੇ ਰਾਹ 'ਤੇ ਲੈ ਕੇ ਜਾਂਦੇ ਨੇ, ਜਿਹੜੀ ਅਸਲੀ ਤਾਕਤ ਹੁੰਦੀ ਹੈ ਦੇਸ਼ ਦੇ ਉਹਨਾਂ ਲੋਕਾਂ ਕੋਲ ਹੀ ਹੁੰਦੀ ਹੈ। ਕੇਵਲ ਜਿਹੜੇ ਮੰਤਰੀ ਜਾਂ ਲੀਡਰ ਹੁੰਦੇ ਆ ਉਹਨਾਂ ਨੂੰ ਦੇਸ਼ ਉਸ ਕੁਰਸੀ 'ਤੇ ਤਾਂ ਬਿਠਾਉਂਦੇ ਆ ਕਿ ਉਹ ਦੇਸ਼ ਦੇ ਹਿੱਤ ਦੇ ਵਿੱਚ ਜਿਹੜੇ ਉਹ ਫੈਸਲੇ ਲੈਣ ਅਤੇ ਦੇਸ਼ ਨੂੰ ਤਰੱਕੀ ਦੇ ਰਾਹ ਦੇ ਵਿੱਚ ਲੈ ਕੇ ਜਾਣ। ਪਰ ਜੇਕਰ ਉਹ ਉੱਥੇ ਬਹਿ ਕੇ ਭ੍ਰਿਸ਼ਟਾਚਾਰ ਕਰਨਗੇ ਜਾਂ ਆਪਣੇ ਹੀ ਪਰਿਵਾਰ ਨੂੰ ਆਪਣੇ ਹੀ ਪਰਿਵਾਰ ਦਾ ਫਾਇਦਾ ਕਰਨਗੇ, ਆਪਣੇ ਜਵਾਕਾਂ ਨੂੰ ਹੀ ਸੰਪਤੀ ਦੇ ਮਾਲਕ ਬਣਾਉਣਗੇ, ਉਹਨਾਂ ਨੂੰ ਹੀ ਕੁਦਰਤੀ ਜਿਹੜੇ ਕੁਦਰਤੀ ਸਰੋਤ ਹੁੰਦੇ ਆ ਦੇਸ਼ ਦੇ ਉਹਨਾਂ 'ਤੇ ਕਾਬਜ਼ ਕਰਨਗੇ ਜਾਂ ਵੱਡੇ ਵੱਡੇ ਅਹੁਦਿਆਂ 'ਤੇ ਕਾਬਜ਼ ਕਰਨਗੇ, ਤਾਂ ਜਿਹੜੇ ਦੇਸ਼ ਦੇ ਆਮ ਨੌਜਵਾਨ ਨੇ ਉਹ nepal ਦੀ ਤਰ੍ਹਾਂ ਕਿਸੇ ਵੀ ਦੇਸ਼ ਦੀ ਸੱਤਾ ਖਾਤਰ ਜਿਹੜੇ ਚੈਲੰਜ ਬਣ ਸਕਦੇ ਨੇ। ਇਸ ਕਰਕੇ ਭਾਰਤ ਸਰਕਾਰ ਨੂੰ ਵੀ ਨੇੜੇ ਤੋਂ ਜਿਹੜਾ nepal ਦੇ ਵਿੱਚ ਅੰਦੋਲਨ ਹੋ ਰਿਹਾ ਉਸ ਨੂੰ ਵਾਚਣਾ ਹੋਵੇਗਾ ਅਤੇ ਆਪਣੀਆਂ ਜਿਹੜੀਆਂ ਵਿਉਂਤਬੰਦੀਆਂ ਨੇ ਉਹ ਬਣਾਉਣੀਆਂ ਪੈਣਗੀਆਂ, ਕਿਉਂਕਿ ਜਦੋਂ ਕਿਉਂਕਿ ਸਰਕਾਰ ਨੂੰ ਵੀ ਜਿਹੜੇ ਆਪਣੇ ਕੰਮਕਾਰ ਕਰਨ ਦੀ ਜਿਹੜੀ ਸਥਿਤੀ ਆ ਉਹਨੂੰ ਪਾਰਦਰਸ਼ੀ ਕਰਨਾ ਪਵੇਗਾ। ਸਰਕਾਰ ਨੂੰ ਜਿਹੜਾ ਲੋਕਾਂ ਦਾ ਜਿਹੜਾ ਉਹ ਲੋਕਾਂ ਨੂੰ ਟਰਸਟ ਦੇ ਵਿੱਚ ਲੈ ਕੇ ਹੀ ਕੋਈ ਪਾਲਿਸੀਆਂ ਨੇ ਜਿਹੜੀਆਂ ਬਣਾਉਣੀਆਂ ਚਾਹੀਦੀਆਂ ਨੇ, ਕਿਉਂਕਿ ਜਦੋਂ ਜਦੋਂ ਦੇਸ਼ ਦੇ ਵਿੱਚ ਜਿਹੜਾ ਨੌਜਵਾਨ ਲਗਾਤਾਰ ਮਿਹਨਤ ਕਰਕੇ ਵੀ ਉਸ ਨੂੰ ਨਾ ਕੋਈ ਨੌਕਰੀ ਮਿਲਦੀ, ਨਾ ਕੋਈ ਚੱਜ ਦਾ ਉਸਦੀ ਨਾ ਕੋਈ ਉਸ ਨੂੰ ਚੱਜ ਦਾ ਰੁਜ਼ਗਾਰ ਮਿਲਦਾ, ਤਾਂ ਉਹ ਲੋਕ ਹਤਾਸ਼ਾ ਹੋ ਕੇ ਫਿਰ ਇਸ ਤਰ੍ਹਾਂ ਦੇ ਵਿਰੋਧ ਪ੍ਰਦਰਸ਼ਨ ਕਰਦੇ ਨੇ, ਜਿਹੜੇ ਸਰਕਾਰਾਂ ਲਈ ਸਰ ਸਰਕਾਰਾਂ ਲਈ ਇੱਕ ਚੈਲੰਜ ਬਣ ਕੇ ਉੱਭਰਦੇ ਨੇ, ਤਾਂ ਸਰਕਾਰਾਂ ਉਹਨਾਂ ਨੂੰ ਨਹੀਂ ਦਬਾ ਪਾਉਂਦੀਆਂ। ਜਦੋਂ ਨੌਜਵਾਨ ਉੱਠ ਖੜ੍ਹਦੇ ਨੇ ਤਾਂ ਸਰਕਾਰਾਂ ਦੇ ਜਿਹੜੇ ਪਾਵੇ ਆ ਅਕਸਰ ਹੀ ਹਿੱਲ ਸ ਹਿੱਲ ਜਾਂਦੇ ਆ। ਅਸੀਂ ਨੇ ਇਹ ਪਿੱਛੇ ਜਿਹੇ ਲਗਭਗ ਦੋ ਤੋਂ ਤਿੰਨ ਦੇਸ਼ਾਂ ਦੇ ਵਿੱਚ ਦੇਖ ਚੁੱਕੇ ਹਾਂ, ਜਿੱਥੇ ਕਿ ਬੰਗਲਾਦੇਸ਼ ਦੇ ਵਿੱਚ ਜਿਹੜੀ ਸਰਕਾਰ ਨੂੰ ਆਪਣਾ ਦੇਸ਼ ਸਰਕਾਰ ਸਰਕਾਰ ਡਿੱਗ ਗਈ ਅਤੇ ਉਹ ਤੋਂ ਬਾਅਦ ਇੰਡੋਨੇਸ਼ੀਆ ਦੇ ਵਿੱਚ ਵੀ ਲਗਾਤਾਰ ਇਹ ਹਿੰਸਕ ਅੰਦੋਲਨ ਆ ਜਿਹੜੇ ਉਹ ਚੱਲਦੇ ਪਏ ਆ, ਅਤੇ ਹੁਣ ਹਾਲਾਂਕਿ ਗਵਾਂਢੀ ਦੇਸ਼ nepal ਦੇ ਵਿੱਚ ਹੀ ਚੱਲਦੇ ਪਏ ਰਹੇ ਨੇ। ਬਹੁਤ ਦੋ ਸਾਬਕਾ ਜਿਹੜੇ ਉਪ ਪ੍ਰਧਾਨ ਮੰਤਰੀ ਸੀਗੇ, ਉਹਨਾਂ ਦੇ ਘਰਾਂ 'ਤੇ ਵੀ ਜੈਨਜ਼ੀਆਂ ਵੱਲੋਂ ਹਮਲਾ ਕੀਤਾ ਗਿਆ। ਹਾਲਾਂਕਿ ਕੁਛ ਦੇਰ ਬਾਅਦ ਜਿਹੜਾ ਪੁਲਿਸ ਪ੍ਰਸ਼ਾਸਨ ਅਲਰਟ ਹੋਇਆ ਅਤੇ ਉਹਨਾਂ ਨੇ ਜਿਹੜੇ ਜੈਨਜ਼ੀ ਸੀ ਉਹਨਾਂ ਨੂੰ ਖਦੇੜ ਦਿੱਤਾ। ਹਾਲਾਂਕਿ ਹੁਣ ਕਈ ਰਿਪੋਰਟਾਂ ਆ ਰਹੀਆਂ ਨੇ ਕਿ ਇੱਕ ਆਰਜੀ ਸਰਕਾਰ ਹੈ ਜਿਹੜੀ ਉਹ nepal ਦੇ ਵਿੱਚ ਬਣ ਸਕਦੀ ਹੈ। ਕਾਠਮਾਂਡੂ ਦੇ ਮੇਅਰ ਬਲੇਂਦਰ ਸ਼ਾਹ ਨੇ ਜਿਹੜੇ ਉੱਥੇ ਸਰਕਾਰ ਬਣਾ ਸਕਦੇ ਆ, ਅਤੇ ਬਲੇਂਦਰ ਸ਼ਾਹ ਨੂੰ ਉੱਥੋਂ ਦਾ ਆਰਜੀ ਆ ਜਿਹੜਾ ਉਹ ਪ੍ਰਧਾਨ ਮੰਤਰੀ ਲਾਇਆ ਜਾ ਸਕਦਾ ਜਾਂ ਇੱਕ ਪ੍ਰਧਾਨ ਮੰਤਰੀ ਉਹਨਾਂ ਨੂੰ ਬਣਾਇਆ ਜਾ ਸਕਦਾ, ਕਿਉਂਕਿ ਜਿਹੜੇ ਬਲ ਬਲੇਂਦਰ ਸ਼ਾਹ ਨੇ ਉਹ ਬਹੁਤ ਜ਼ਿਆਦਾ ਜਿਹੜੇ nepal ਦੇ ਨੌਜਵਾਨ ਨੇ ਉਹਨਾਂ ਦੇ ਵਿੱਚ ਮਸ਼ਹੂਰ ਨੇ, ਉਹਨਾਂ ਦੇ ਬਹੁਤ ਜ਼ਿਆਦਾ ਉਹਨਾਂ ਉਹ 'ਚ ਉਹ ਸੋਸ਼ਲ ਮੀਡੀਆ 'ਤੇ ਇੱਕ ਵੱਡੇ ਚਰਚਿਤ ਚਿਹਰੇ ਨੇ ਅਤੇ ਉਹਨਾਂ ਨੂੰ ਨੌਜਵਾਨਾਂ ਵੱਲੋਂ ਪਸੰਦ ਕੀਤਾ ਜਾਂਦਾ ਹੈ। ਹੁਣ ਦੇਖਣਾ ਪਵੇਗਾ ਕਿ ਗੁਆਂਢੀ ਗੁਆਂਢੀ ਦੇਸ਼ nepal ਦੀ ਰਾਜਨੀਤੀ ਕੀ ਕਰਵਟ ਲੈਂਦੀ ਹੈ। ਹਾਲਾਂਕਿ ਇਹ ਦੇਖਣ ਵਾਲੀ ਗੱਲ ਹੈ ਕਿ ਇੱਕ ਸੋਸ਼ਲ ਮੀਡੀਆ ਤੋਂ ਉੱਠਿਆ ਹੋਇਆ ਅੰਦੋਲਨ ਪ੍ਰਦਰਸ਼ਨ ਸਰਕਾਰ ਨੂੰ ਕਿਸ ਤਰ੍ਹਾਂ ਡੇਗ ਦਿੰਦਾ ਅਤੇ ਉਸ ਦੀ ਉਹ ਉਹਨਾਂ ਨੂੰ ਰਾਤੋਂ ਰਾਤ ਵੱਡੇ ਵੱਡੇ ਲੀਡਰਾਂ ਨੂੰ, ਜਿਨ੍ਹਾਂ ਦੀ ਜਿਨ੍ਹਾਂ ਦੀ ਜਿਨ੍ਹਾਂ ਤੋਂ ਬਿਨਾਂ ਪੱਤਾ ਨਹੀਂ ਦੇਸ਼ ਦੇ ਵਿੱਚ ਹਿੱਲਦਾ ਸੀ, ਰਾਤੋਂ ਰਾਤ ਆਪਣੇ ਜਹਾਜ਼ ਬੁੱਕ ਕਰਕੇ ਬਾਹਰੀ ਦੇਸ਼ਾਂ ਦੇ ਵਿੱਚ ਜਾਣਾ ਪੈਂਦਾ। ਇਸ ਕਰਕੇ ਸਰਕਾਰ ਨੂੰ ਜਦੋਂ ਵੀ ਕੋਈ ਪਾਲਿਸੀਆਂ ਬਣਾਉਣੀਆਂ ਚਾਹੀਦੀਆਂ ਨੇ ਤਾਂ ਆਪਣੇ ਲੋਕਾਂ ਤੋਂ ਸਹਿਯੋਗ ਅਤੇ ਉਹਨਾਂ ਨੂੰ ਟਰਸਟ ਦੇ ਵਿੱਚ ਲੈਣਾ ਪੈਂਦਾ, ਤਾਂ ਹੀ ਉਹ ਪਾਲਿਸੀਆਂ ਬਣਾਵੇ, ਨਹੀਂ ਤਾਂ ਲੋਕ ਹੀ ਜਿਹੜੀ ਅਸਲੀ ਤਾਕਤ ਨੇ। ਜੇ nepal ਤੋਂ ਦੂਸਰੀਆਂ ਸਰਕਾਰਾਂ ਇਹ ਨਹੀਂ ਸਿੱਖਦੀਆਂ ਅਤੇ ਉਹ ਆਪਣੀਆਂ ਹੀ ਪਾਲਿਸੀਆਂ ਬਣਾਉਣ ਵੇਲੇ ਮਨਮਰਜ਼ੀ ਕਰਦੀਆਂ ਨੇ, ਤਾਂ ਕੋਈ ਵੀ ਜਿਹੜੀ ਸਰਕਾਰ ਹੈ ਉਹ ਲੋਕਾਂ ਸਾਹਮਣੇ ਬਹੁਤਾ ਤਾਕਤਵਰ ਨਹੀਂ ਹੁੰਦੀ। ਅਸਲੀ ਤਾਕਤ ਦੇਸ਼ ਦੇ ਲੋਕ ਹੁੰਦੇ ਹਨ। ਇਸ ਤਰ੍ਹਾਂ ਦੀਆਂ ਹੀ ਹੋਰ ਖਬਰਾਂ ਜਾਂ ਹੋਰ ਨਿਊਜ਼ ਦੇਖਣ ਦੇ ਲਈ ਸਾਡੇ ਨਾਲ ਜੁੜੇ ਰਹੋ। ਮੈਂ ਲਖਵਿੰਦਰ ਭੱਠਲ, ਧੰਨਵਾਦ।